ਸੰਨ 1826 ਵਿੱਚ ਹੈਦਰਾਬਾਦ ਦੇ ਮੁਸਲਮਾਨ ਦਰਵੇਸ਼ ਮੁਹੰਮਦ ਨਿਜ਼ਾਮ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਬੇਮਿਸਾਲ ਚਾਨਣੀ ਭੇਂਟ ਕੀਤੀ। ਇਸ ਵਿੱਚ ਸੋਨੇ ਦੀ ਕਢਾਈ, ਮੋਤੀ, ਕੀਮਤੀ ਪੱਥਰ ਅਤੇ ਹੀਰੇ ਜੜੇ ਹੋਏ ਸਨ, ਜਿਸ ਦੀ ਕੀਮਤ ਉਸ ਸਮੇਂ ਲੱਖ ਰੁਪਏ ਤੋਂ ਵੀ ਵੱਧ ਸੀ। ਮਹਾਰਾਜਾ ਨੇ ਇਸ ਨੂੰ ਸ੍ਰੀ ਹਰਿਮੰਦਰ ਸਾਹਿਬ ਨੂੰ ਭੇਂਟ ਕਰਨ ਦਾ ਫੈਸਲਾ ਕੀਤਾ, ਪਰ ਅਕਾਲ ਤਖਤ ਦੇ ਜਥੇਦਾਰਾਂ ਨੇ ਇਸ ਨੂੰ ਸਵੀਕਾਰ ਨਹੀਂ ਕੀਤਾ, ਕਿਉਂਕਿ ਇਹ ਪਹਿਲਾਂ ਵਰਤੀ ਜਾ ਚੁੱਕੀ ਸੀ। ਮਹਾਰਾਜਾ ਨੇ ਇਸ ਗਲਤੀ ਲਈ ਮਾਫੀ ਮੰਗੀ ਅਤੇ ਹਰਜਾਨੇ ਵਜੋਂ ਦੋ ਪਿੰਡਾਂ ਗੜ੍ਹੀ ਕਾਂਗੜਾ ਅਤੇ ਨਰੈਣਪੁਰ ਗੁਰਦਾਸਪੁਰ ਦੀ ਜਗੀਰ ਨੂੰ ਦੇਣਾ ਪਿਆ। ਚਾਨਣੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਖਜ਼ਾਨੇ ਵਿੱਚ ਰੱਖਿਆ ਗਿਆ। 1920 ਵਿੱਚ ਪ੍ਰਿੰਸ ਆਫ ਵੇਲਜ਼ ਦੇ ਆਉਣ ਤੇ ਅੰਗਰੇਜ਼ ਅਧਿਕਾਰੀਆਂ ਨੇ ਇਸ ਚਾਨਣੀ ਨੂੰ ਘੰਟਾ ਘਰ ਵਿਖੇ ਲਗਵਾ ਕੇ ਉਸ ਦੇ ਹੇਠ ਕੁਰਸੀਆਂ ਲਗਾ ਦਿੱਤੀਆਂ। ਸਿੱਖ ਸੰਗਤਾਂ ਦੇ ਜ਼ੋਰਦਾਰ ਵਿਰੋਧ ਦੇ ਬਾਵਜੂਦ ਅਧਿਕਾਰੀਆਂ ਨੇ ਇਸ ਨੂੰ ਹਟਾਇਆ ਨਹੀਂ। ਇਸ ਘਟਨਾ ਤੋਂ ਬਾਅਦ ਇਹ ਚਾਨਣੀ ਨੂੰ ਖਜ਼ਾਨੇ ਵਿੱਚੋਂ ਵੀ ਹਟਾ ਦਿੱਤਾ ਗਿਆ। 1984 ਦੇ ਆਪਰੇਸ਼ਨ ਬਲੂ ਸਟਾਰ ਵਿੱਚ ਇਹ ਅਨਮੋਲ ਚਾਨਣੀ ਪੂਰੀ ਤਰ੍ਹਾਂ ਨਸ਼ਟ ਹੋ ਗਈ। ਹੁਣ ਇਸ ਦੇ ਅਵਸ਼ੇਸ਼ ਸ਼ੀਸ਼ੇ ਦੇ ਬਕਸੇ ਵਿੱਚ ਸਾਂਭੇ ਹੋਏ ਹਨ। ਸਤਿ ਸ੍ਰੀ ਅਕਾਲ।